ਬਈ ਜਿਹਨੇ ਨਾ ਆਪਦੇ ਮਿੱਤਰ ਨੂੰ, ਆਪਦੇ ਯਾਰ ਨੂੰ ਦਵਾਉਣੀ ਹੁੰਦੀ ਐ ਇੱਜ਼ਤ, ਉਹ ਉਹਦੇ ਔਗਣਾਂ ਨੂੰ ਕਿਵੇਂ ਢੱਕ ਲੈਂਦਾ, ਕਿਵੇਂ ਪਰਦਾ ਪਾ ਕੇ ਉਸੇ ਔਗਣਾਂ ਦੀ ਕੋਈ ਖੂਬਸੂਰਤੀ ਬਣਾ ਦਿੰਦਾ। ਅੱਜ ਚੈਨੇ ਨੇ ਮੈਨੂੰ ਗੱਲ ਸੁਣਾਈ ਬਾਹਲੀ ਜ਼ਿਆਦਾ ਵਧੀਆ, ਤੇ ਮੇਰਾ ਦਿਲ ਕੀਤਾ ਕਿ ਯਾਰ ਉਹ ਵੀਡੀਓ ਨੂੰ ਬਣਾਈਏ, ਲੋਕ ਉਹਨੂੰ ਸ਼ੇਅਰ ਕਰਨਗੇ। ਵਾਕਿਆ ਹੀ ਕਮਾਲ ਗੱਲ ਐ, ਯਾਰ ਬਦਲਣਾ ਤੇ ਯਾਰ ਦੇ ਔਗਣ ਨੂੰ ਗੁਣ 'ਚ ਬਦਲ ਲਓ। ਚੈਨੇ, ਉਹ ਗੱਲ ਸੁਣਾ ਯਾਰ।
ਸੁਣਾ ਦਈਏ ਬਾਈ। ਬਾਈ, ਇੱਕ ਬੰਦਾ ਲੰਮੀ ਸੋਟੀ ਦੇ ਕਿਨਾਰਿਆਂ ਨਾਲ ਨਾ ਦੋ ਘੜੇ ਬੰਨ੍ਹ ਕੇ ਘਰੇ ਲੈ ਕੇ ਜਾਂਦਾ ਹੁੰਦਾ, ਪਾਣੀ ਪਾ ਕੇ ਉਹਨਾਂ 'ਚ। ਇੱਕ ਘੜੇ 'ਚ ਉਹਨਾਂ 'ਚ ਨਿੱਕਾ ਜਿਹਾ ਛੇਦ ਹੁੰਦਾ ਬਾਈ।
ਅੱਛਾ, ਲੀਕ ਹੋਣਾ।
ਲੀਕ ਹੁੰਦਾ ਥੋੜ੍ਹਾ ਜਿਹਾ। ਤੇ ਉਹ ਜਦੋਂ ਲੈ ਕੇ ਜਾਂਦਾ, ਇੱਕ ਘੜਾ ਤਾਂ ਪੂਰਾ ਭਰ ਕੇ ਚਲੇ ਜਾਂਦਾ ਘਰੇ, ਇੱਕ 'ਚ ਥੋੜ੍ਹਾ ਅੱਧਾ ਜਾਂ ਪੌਣਾ ਹੋ ਜਾਂਦਾ।
ਵੀ ਪਾਣੀ ਘਟ ਜਾਂਦਾ, ਤੌਕਾ ਤੌਕਾ ਡਿੱਗਦਾ ਜਾਂਦਾ।
ਹਾਂਜੀ। ਇਸ ਗੱਲ ਕਰਕੇ ਉਹ ਘੜਾ ਬੜਾ ਸ਼ਰਮਿੰਦਾ ਹੁੰਦਾ ਕਿ ਯਾਰ ਮੇਰਾ ਮਾਲਕ ਮਿਹਨਤ ਤਾਂ ਪੂਰੀ ਕਰਦਾ, ਪਰ ਫਿਰ ਵੀ ਪਾਣੀ ਨਹੀਂ ਪੂਰਾ ਲੈ ਪਾਉਂਦਾ ਉੱਥੇ ਘਰ ਤੱਕ।
ਵੀ ਮੇਰੇ 'ਚ ਔਗਣ ਆ ਵੀ ਮੇਰਾ ਪਾਣੀ ਲੀਕ ਹੋ ਜਾਂਦਾ।
ਹਾਂ। ਲੀਕ ਉਹ ਇੱਕ ਦਿਨ ਕਹਿ ਦਿੰਦਾ ਉਹਨੂੰ, ਕਹਿੰਦਾ ਬਾਈ ਮੈਂ ਇਹ ਘਾਟ ਕਾਰਨ ਬੜਾ ਸ਼ਰਮਿੰਦਾ ਤੈਥੋਂ, ਤੇ ਬਾਈ ਤੂੰ ਮਿਹਨਤ ਤਾਂ ਕਰਦਾ ਪਰ ਪੂਰਾ ਪਾਣੀ ਨਹੀਂ ਲੈ ਕੇ ਜਾਂਦਾ ਉੱਥੇ ਤੱਕ।
ਅੱਛਾ, ਵੀ ਘੜਾ ਮਾਲਕ ਨੂੰ ਕਹਿੰਦਾ ਵੀ ਭਾਈ ਮੈਨੂੰ ਸ਼ਰਮ ਆਉਂਦੀ ਐ ਇਸ ਗੱਲ ਦੀ। ਹਾਂ।
ਉਹ ਮਾਲਕ ਕਹਿੰਦਾ ਮੈਂ ਤੇਰੇ ਇਹ ਔਗਣ ਬਾਰੇ ਪਹਿਲਾਂ ਹੀ ਜਾਣਦਾ। ਤੇ ਇਸੇ ਕਾਰਨ ਕਰਕੇ ਨਾ, ਕਹਿੰਦਾ ਤੇਰੇ ਵਾਲੇ ਪਾਸੇ ਮੈਂ ਫੁੱਲਾਂ ਦੇ ਬੀਜ ਖਿਲਾਰਤੇ ਸੀ। ਕਹਿੰਦਾ ਘੜਿਆ, ਤੂੰ ਕਦੇ ਦੇਖਿਆ ਨਹੀਂ ਯਾਰ, ਉਹ ਤਾਂ ਹੁਣ ਫੁੱਲਾਂ ਦਾ ਬਗੀਚਾ ਬਣਿਆ ਪਿਆ, ਜਿੱਥੋਂ ਤੇਰਾ ਪਾਣੀ ਡੁੱਲਦਾ ਸੀਗਾ। ਬਾਈ ਸਿੱਟਾ ਇਹਦਾ ਇਹ ਆ, ਹਾਂ, ਕਿ ਹਰੇਕ ਬੰਦੇ ਵਿੱਚ ਖਾਮੀਆਂ ਵੀ ਹੁੰਦੀਆਂ ਤੇ ਖੂਬੀਆਂ ਵੀ ਹੁੰਦੀਆਂ।
ਖੂਬੀਆਂ ਵੀ ਹੁੰਦੀਆਂ।
ਹੁਣ ਕਿਸੇ ਦੀ ਖਾਮੀ ਨੂੰ ਖੂਬੀ 'ਚ ਕਿਵੇਂ ਢਕਣਾ, ਕਿਵੇਂ ਬਦਲਣਾ ਬਾਈ, ਇਹ ਹਰ ਇੱਕ ਬੰਦੇ ਤੇ, ਜਿਵੇਂ ਤੁਸੀਂ ਬਾਈ ਕਹੀ ਆ, ਪਹਿਲਾਂ ਹੀ ਗੱਲ ਕਹਿਤੀ ਨਾ, ਦੋਸਤ ਕੋਈ, ਕਈ ਤਾਂ ਇਹੋ ਜਿਹੇ ਯਾਰ ਮਿੱਤਰ ਹੁੰਦੇ ਆ, ਪਿੱਠ ਤਕਾਈ ਜਾਂਦੇ ਰਹਿੰਦੇ ਆ, ਚੁਗਲੀ ਨਿੰਦਿਆ ਕਰੀ ਜਾਂਦੇ ਨੇ। ਕਈ ਬੰਦੇ, ਕਈ ਯਾਰ ਦੋਸਤ ਇਹੋ ਜਿਹੇ ਵੀ ਹੁੰਦੇ ਆ, ਪਰ ਉਹ ਕਿਸੇ ਦੀ ਆਪਦੇ ਨਾਲ ਦੇ ਯਾਰ ਦੀ ਗੱਲ ਨਹੀਂ ਕਿਸੇ ਤੋਂ ਸੁਣਦੇ, ਪਹਿਲਾਂ ਹੀ ਮੂੰਹ ਬੰਨ੍ਹ ਦਿੰਦੇ ਆ ਉਹਦਾ, ਵੀ ਮੇਰੇ ਕੋਲੇ ਉਸ ਬੰਦੇ ਦੀ ਗੱਲ ਨਾ ਕਰੀਂ ਬਾਈ।
ਵਾਕਈ, ਵਾਕਈ।
ਹਰੇਕ ਬੰਦੇ 'ਚ ਵੀਰੇ ਖਾਮੀਆਂ ਹੁੰਦੀਆਂ ਤੇ ਖੂਬੀਆਂ ਹੁੰਦੀਆਂ। ਕਿਸੇ ਦੀ ਖਾਮੀ ਨੂੰ ਖੂਬੀ 'ਚ ਕਿਵੇਂ ਬਦਲਣਾ, ਇਹ ਤੁਹਾਡੇ ਤੇ ਨਿਰਭਰ ਕਰਦਾ।
ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਯਾਰ ਨਾ ਬਦਲੋ, ਤੁਸੀਂ ਐਂ ਕਰੋ ਕਿ ਉਹਦੇ ਔਗਣ ਨੂੰ ਗੁਣ 'ਚ ਬਦਲ ਲਓ। ਜਿੱਥੇ ਉਹਦਾ ਪਾਣੀ ਡੁੱਲਦਾ, ਤੁਸੀਂ ਉੱਥੇ ਫੁੱਲਾਂ ਦੇ ਬੀਜ ਖਿਲਾਰ ਦਿਓ, ਬਗੀਚੇ ਬਣ ਜਾਣਗੇ।
ਹਾਂਜੀ ਬਾਈ।
ਜਿਉਂਦੇ ਰਹੋ, ਵੀਡੀਓ ਸ਼ੇਅਰ ਕਰ ਦਿਓ।